ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਰਾਹੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਜਿਹੜੀ ਤੁਸੀਂ ਸਕਰੀਨ ਉੱਤੇ ਬੈਠ ਦੇਖ ਰਹੇ ਹੋ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਆਪਣਾ ਜਮੇਰ ਆ, ਪਿੰਡ ਭਧੌੜ, ਕੋਠੇ ਖਿਆਲ ਸਿੰਘ ਵਾਲੇ।
ਮੋਬਾਈਲ ਨੰਬਰ ਬੋਲ ਦਿਓ ਜੀ।
8426768322, 8426768322।
ਠੀਕ ਹੈ ਜੀ। ਜਿਹੜੀ ਆਪਾਂ ਬੈਡ ਦੇਖ ਰਹੇ ਹਾਂ ਜੀ, ਇਹ ਫੋਰ ਸੇਲ ਹੈ। ਹਾਂਜੀ, ਦਿਓ ਡਿਟੇਲ ਇਹਦੇ ਬਾਰੇ।
ਇਹ ਦੂਜਾ ਸੂਆ ਆ ਗਈ।
ਠੀਕ ਹੈ ਜੀ।
ਦੰਦਾਂ ਦੀ ਜਵਾਨ ਆ ਪੂਰੀ, 30 ਲੀਟਰ ਦੀ ਦੁੱਧ ਦੀ ਗਾਰੰਟੀ ਆ। ਪਹਿਲੇ ਸੂਏ 25 ਲੀਟਰ ਦੁੱਧ ਚੋਇਆ, ਮਾਲਕਾਂ ਦੀ ਪੂਰੀ ਗਾਰੰਟੀ ਆ ਵੀ 30 ਲੀਟਰ ਤੋਂ ਬਾਹਰ ਜਾਊ, ਥੱਲੇ ਨਹੀਂ।
ਠੀਕ ਹੈ ਜੀ।
ਹਾਂ।
ਚੋਣ ਚਵਾ ਦੀ ਕਿਵੇਂ ਹੈ ਜੀ?
ਚੋਣ ਚਵਾਣ ਨੂੰ ਮੋਗਾ ਹੀ ਹੈ ਜੀ। ਪੋਲੀ ਧਾਰ ਆ, ਪੂਰੀ ਮੋਟੀ ਧਾਰ।
ਠੀਕ ਹੈ ਜੀ। ਠੀਕ ਹੈ ਜੀ, ਤੋਰੋ ਬਾਹਰ ਨੂੰ ਮਾੜੀ। ਸੋ ਦੇਖ ਸਕਦੇ ਹੋ ਦੋਸਤੋ, ਰਾਜੀ ਸਮੀ ਪਲੀ ਵੀ ਬੈੜ ਹੈ। 25 ਲੀਟਰ ਪਲੱਸ ਦੁੱਧ ਦੀ ਕਪੈਸਿਟੀ ਹੈ। ਮੋੜ ਲਿਓ।
30 30 ਲੀਟਰ ਦੀ, 30 ਲੀਟਰ ਦੀ ਗਾਰੰਟੀ
30 ਲੀਟਰ ਦੀ। ਠੀਕ ਹੈ ਜੀ, ਮੋੜ ਲਿਓ ਜੀ। ਜਮਾ ਬਰਫ ਦੀ ਖੁੱਲੀ ਹੋਈ ਹੈ ਜੀ।
ਲੈ ਇਸ ਪਾਸੇ ਆ।
ਮੁੱਲ ਕੀ ਕਰਦੇ ਜੀ ਆਪੇ ਦਾ?
ਮੁੱਲ ਫੋਨ ਤੇ ਕਰਾਂਗੇ।
ਠੀਕ ਹੈ ਜੀ, ਵਾਜਬ ਹੋਊਗਾ ਜੀ?
ਹਾਂ, ਮੁੱਲ ਆਪਾਂ ਨਹੀਂ ਕਰਾਂਗੇ, ਬਸ ਲੈਣ ਦੇਣ ਵਾਲੇ ਕਰਾਂਗੇ। 30 ਲੀਟਰ ਦੀ ਗਾਰੰਟੀ ਹੈ ਵੈੜ ਦੀ।
ਠੀਕ ਹੈ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ, ਮੁੱਲ ਮੈਂ ਡੇਢ ਮੰਗੀ, ਕੁਛ ਮੰਗੀ ਜੀ, ਮੁੱਲ ਆਪਾਂ ਜਾਇਜ਼ ਕਰਾਂਗੇ, ਜਿੰਨੇ ਕਰੇ ਜਾਇਜ਼ ਕਰਾਂਗੇ।
ਹਾਂਜੀ, ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।
ਰੋਸ ਬਾਤ ਦੀ।